ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਅਰਦਾਸ ਸਰਬੱਤ ਦੇ ਭਲੇ ਦੀ ਬੇਸਿਕਲੀ ਇੱਕ ਸਮਾਜ ਦੀ ਫਿਲਮ ਹੈ। ਜੇ ਇਹਨੂੰ 80 ਸਾਲ ਦਾ ਬਜ਼ੁਰਗ ਦੇਖਦਾ, ਉਹਨੂੰ ਲੱਗਦਾ ਮੇਰੀ ਫਿਲਮ ਹੈ। 50 ਸਾਲ ਦਾ ਸਾਡਾ ਕੋਈ ਭੈਣ ਭਰਾ ਦੇਖਦਾ, ਉਹਨੂੰ ਲੱਗਦਾ ਮੇਰੀ ਫਿਲਮ ਹੈ। 25 ਸਾਲ ਦੀ ਸਾਡੀ ਕੋਈ ਧੀ ਰਾਣੀ ਦੇਖਦੀ, ਉਹਨੂੰ ਲੱਗਦਾ ਮੇਰੀ ਫਿਲਮ ਹੈ। 10 ਸਾਲ ਦਾ ਬੱਚਾ ਦੇਖਦਾ, ਉਹਨੂੰ ਲੱਗਦਾ ਮੇਰੀ ਫਿਲਮ ਹੈ। ਸੋ ਇਹ ਟੋਟੈਲਿਟੀ ਦੇ ਵਿੱਚ ਪੂਰੇ ਸਮਾਜ ਦੀ ਫਿਲਮ ਹੈ। ਸਮਾਜ ਦੇ ਵਿੱਚ ਜਿਹੜੀਆਂ ਸਾਡੀਆਂ ਚੰਗੀਆਂ ਕਦਰਾਂ ਕੀਮਤਾਂ ਸਾਨੂੰ ਗੁਰਬਾਣੀ ਨੇ ਦੱਸੀਆਂ, ਗੁਰਬਾਣੀ ਨੇ ਸਾਨੂੰ ਇੱਕ ਜੀਵਨ ਜਾਚ ਦੱਸੀ ਹੈ, ਉਹ ਜੀਵਨ ਜਾਚ ਦੇ ਸਹਾਰੇ ਜ਼ਿੰਦਗੀ ਕਿਹੋ ਜਿਉਣੀ ਹੈ, ਉਹ ਫਿਲਮ ਲੈ ਕੇ।
ਅਰਦਾਸ ਫਿਲਮ ਵੇਖ ਕੇ ਆਏ ਹੋ, ਕਿਹੋ ਜਿਹੀ ਫਿਲਮ ਲੱਗੀ ਹੈ? ਪਹਿਲੇ ਦੋ ਭਾਗ ਪਏ ਸੀ, ਉਹ ਸੁਪਰ ਡੁਪਰ ਹਿੱਟ ਗਏ।
ਇਹ ਵੀ ਸੁਪਰ ਹਿੱਟ ਫਿਲਮ ਜਾਊਗੀ ਜੀ। ਤੇ ਕਾਫੀ ਫਿਲਮ ਵਧੀਆ ਜੀ, ਕਾਫੀ ਫਿਲਮ ਕਾਫੀ ਵਾਰ ਭਾਵੁਕ ਹੋਏ ਫਿਲਮ ਵਿੱਚ। ਤੇ ਪੇ ਪੁੱਤ ਦਾ ਪਿਆਰ, ਧੀ ਪੁੱਤ ਦਾ ਪਿਆਰ, ਤੇ ਸਾਨੂੰ ਧੀਆਂ ਪੁੱਤਰਾਂ 'ਚ ਬਰਾਬਰ ਸਨਮਾਨ ਦੇਣੀ ਚਾਹੀਦੀ ਆ। ਧੀ ਪੁੱਤਰ ਇੱਕ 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 ਸਮਾਨ ਵਾ। ਬਾਕੀ ਨਸ਼ੇ ਤੇ ਵੀ, ਸ਼ਰਾਬ ਤੇ ਵੀ ਕਾਫੀ ਕੁਝ ਦਿਖਾਇਆ ਗਿਆ ਇਹ 'ਚ ਵੀ ਸ਼ਰਾਬ ਪੀ ਕੇ ਸਾਨੂੰ ਗੱਡੀ ਨਹੀਂ ਚਲਾਉਣੀ ਚਾਹੀਦੀ ਆ। ਇਸ ਫਿਲਮ ਦਿਖਾਇਆ ਗਿਆ ਚਾਰ ਬੰਦੇ ਦੀ ਡੈਥ ਹੋਈ ਸ਼ਰਾਬ ਪੀ ਕੇ, ਤੇ ਉਹ ਸਾਨੂੰ ਸ਼ਰਾਬ ਗੱਡੀ ਬਿਲਕੁਲ ਨਹੀਂ ਚਲਾਉਣੀ ਚਾਹੀਦੀ ਜੀ।
ਪਹਿਲੀ ਅਰਦਾਸ ਆਈ ਸੀ, ਉਹਨੂੰ ਵੀ ਬਹੁਤ ਵਧੀਆ ਪਿਆਰ ਮਿਲਿਆ ਸੀ। ਫਿਰ ਅਰਦਾਸ ਕਰਾਂ ਆਈ, ਉਹਨੂੰ ਵੀ ਬਹੁਤ ਵਧੀਆ ਪਿਆਰ ਮਿਲਿਆ। ਜਦੋਂ ਦੋ ਫਿਲਮਾਂ ਪਹਿਲਾਂ ਇੰਨੀਆਂ ਵਧੀਆ ਜਾਂਦੀਆਂ, ਤੀਜੀ ਦਾ ਤਾਂ ਫਿਰ ਬਣਦਾ ਹੀ ਹੈ, ਹੈ ਨਾ, ਉਹ 'ਤੇ ਜ਼ੋਰ ਲੱਗਦਾ ਹੀ ਹੈ। ਔਰ ਇਹ ਗਿੱਪੀ ਬਾਈ ਜੀ ਨੇ ਲਿਖੀ ਹੈ, ਡਾਇਰੈਕਟ ਵੀ ਉਹਨਾਂ ਨੇ ਕੀਤੀ ਹੈ ਤੇ ਬਲਜੀਤ ਭਾਜੀ ਨੇ ਕੈਮਰਾ ਕੀਤਾ। ਔਰ ਦੇਖ ਕੇ ਹੀ ਤੁਹਾਨੂੰ ਪਤਾ ਲੱਗਣਾ ਵੀ ਕਿਹੋ ਜਿਹੀ ਬਣੀ ਹੈ।
ਠੀਕ ਹੈ, ਵੱਖਰਾ ਨਵਾਂ ਕੀ ਵੇਖਣ ਨੂੰ ਮਿਲੇਗਾ ਉਹ?
ਵੱਖਰਾ ਦੇਖ ਕੇ ਹੀ ਪਤਾ ਲੱਗਣਾ।
ਠੀਕ ਹੈ ਬਾਈ ਜੀ, ਕਿੰਨੀ ਕੁ ਮਿਹਨਤ ਕਰਨੀ ਪਈ ਹੈ ਇਸ ਫਿਲਮ ਵਾਸਤੇ?
ਉਹ ਤਾਂ ਹਰ ਇੱਕ ਫਿਲਮ 'ਚ ਬਾਈ ਮਿਹਨਤ ਹੀ ਮਿਹਨਤ ਆ, ਤੇ ਇਹਦੇ ਲਈ ਤਾਂ Gippy ਬਾਈ ਦਾ ਯੋਗਦਾਨ ਬਹੁਤ ਜ਼ਿਆਦਾ ਆ। Writer, producer, actor, director, so ਉਹਨਾਂ ਦੇ ਮੈਂ ਕਹਿੰਦਾ ਵੀ ਪ੍ਰੋਡਕਸ਼ਨ 'ਚ ਹੁੰਦਾ ਹੀ ਵਧੀਆ ਕੰਮ ਆ।
ਜਦੋਂ ਪ੍ਰਿੰਸ ਬਾਈ ਜੀ ਇਤਿਹਾਸਕ ਫਿਲਮ ਹੋਵੇ ਤਾਂ ਉਹਦੇ ਵੱਲ ਥੋੜ੍ਹਾ ਧਿਆਨ ਜ਼ਿਆਦਾ ਦੇਣਾ ਪੈਂਦਾ ਹੈ। ਕੀ ਲੱਗਦਾ ਹੈ ਕਿ ਜਦੋਂ ਇਸ ਫਿਲਮ ਨੂੰ ਲਿਖਿਆ ਜਾ ਰਿਹਾ ਸੀਗਾ, ਜਦੋਂ ਸ਼ੂਟ ਕੀਤਾ ਜਾ ਰਿਹਾ ਸੀ, ਕਿਹਨਾਂ ਚੀਜ਼ਾਂ ਉੱਤੇ ਬੇਸਿਕਲੀ ਫੋਕਸ ਜ਼ਿਆਦਾ ਕਰਨਾ ਪਿਆ?
ਅੱਛਾ, ਅਰਦਾਸ ਦੇ ਵਿੱਚ ਜਿਵੇਂ ਘੁੱਗੀ ਭਾਜੀ ਦਾ ਕਰੈਕਟਰ ਹੈ, ਉਹ ਆਪਣੀ ਬਾਣੀ ਦੀਆਂ ਤੁਕਾਂ ਬੋਲਦੇ ਹੁੰਦੇ ਆ, ਤੇ ਉਹਦੇ ਲਈ ਵੈਸੇ ਤਾਂ ਘੁੱਗੀ ਭਾਜੀ ਆਪ ਵੀ ਬਹੁਤ ਧਿਆਨ ਰੱਖਦੇ, ਉਹ ਬਹੁਤ ਸਮਝਦਾਰ ਆ, ਪੜ੍ਹੇ ਲਿਖੇ ਆ, ਤੇ ਫਿਰ ਵੀ ਇਹ ਜਿਹੜੇ ਗੁਣੀ ਗਿਆਨੀ ਬੰਦੇ ਦੇ ਲੈ ਕੇ ਨਾਲ, ਹੈ ਨਾ, ਸੂਝਵਾਨ ਬੰਦੇ ਲੈ ਕੇ ਤੇ ਉਹਨਾਂ ਨੂੰ ਸੁਣਾਈ ਵੀ ਜਾਂਦੀ ਹੈ ਕਹਾਣੀ ਤੇ ਫਿਲਮ ਵੀ। ਹੁਣ ਜਿਵੇਂ ਤਖਤ ਸ੍ਰੀ ਹਜ਼ੂਰ ਸਾਹਿਬ ਕੀਤੀ ਹੈ, ਉਹਦੀ ਯਾਤਰਾ ਤੇ ਹੈ ਫਿਲਮ, ਤੇ ਫਿਰ ਉੱਥੋਂ ਦੀ ਜਿਹੜੀ ਕਮੇਟੀ ਸੀ, ਸਿੰਘ ਸਾਹਿਬਾਨ ਸੀਗੇ, ਉਹਨਾਂ ਨੂੰ ਸਪੈਸ਼ਲ ਫਿਰ ਬੰਬੇ ਸੱਦ ਕੇ ਉਹਨਾਂ ਨੂੰ ਫਿਲਮ ਦਿਖਾ ਕੇ ਫਿਰ ਉਹ ਸਾਰਾ ਕੁਝ ਫਿਰ ਉਹ ਅੱਗੇ ਲੈ ਕੇ ਆਂਦੀ, ਕਿਉਂਕਿ
ਮੈਂ ਸਾਰਿਆਂ ਨੂੰ ਇਹੀ ਸੁਨੇਹਾ ਦੇਣਾ ਚਾਹੁੰਦਾ ਕਿ ਜੋ ਅਸੀਂ ਅੱਜ ਦੀ ਤਰੀਕ ਦੇ ਵਿੱਚ ਸੋਸ਼ਲ ਮੀਡੀਆ ਨਾਲ ਜੁੜ ਕੇ ਆਪਣੇ ਬੱਚਿਆਂ ਦੇ ਹਿੱਸੇ ਦਾ ਪਿਆਰ ਜਿਹੜਾ ਉਹ ਮੋਬਾਈਲ ਨੂੰ ਦੇ ਰਹੇ ਹਾਂ, ਸਾਨੂੰ ਬਣਦਾ ਪਿਆਰ ਮੋਬਾਈਲ ਨੂੰ ਤੇ ਬਣਦਾ ਪਿਆਰ ਬੱਚਿਆਂ ਨੂੰ ਤੇ ਮਾਂ-ਬਾਪ ਨੂੰ ਦੇਣਾ ਚਾਹੀਦਾ, ਤਾਂ ਜੋ ਸਾਡੀ ਆਉਣ ਵਾਲੀ ਪੀੜ੍ਹੀ ਜਿਹੜੀ ਆ ਆਪਣੇ ਮਾਂ-ਬਾਪ, ਆਪਣੇ ਵਿਰਸੇ ਨਾਲ ਜੁੜੀ ਰਵੇ। ਇਸ ਫਿਲਮ ਦੇ ਸਾਰੇ ਹੀ ਕਲਾਕਾਰਾਂ ਨੂੰ ਤੇ ਟੀਮ ਨੂੰ ਬਹੁਤ ਬਹੁਤ ਵਧਾਈ।
ਤੋਂ ਹਟ ਕੇ ਆ ਤੇ ਅਜੋਕੇ ਸਮਾਜ ਦੇ ਵਾਸਤੇ ਇਹ ਫਿਲਮ ਨਵੀਆਂ ਪੈੜਾਂ ਪਾਵੇਗੀ, ਮੀਲ ਪੱਥਰ ਸਾਬਤ ਹੋਊਗੀ। ਮੈਂ ਕਹਿਣਾ ਚਾਹੁੰਦਾ ਤੁਹਾਡੇ ਮਾਧਿਅਮ ਦੇ ਰਾਹੀਂ ਵੀ ਹਰ ਮਾਂ-ਬਾਪ ਨੂੰ ਆਪਣੇ ਬੱਚਿਆਂ ਨੂੰ ਲਿਆ ਕੇ ਫਿਲਮ ਦਿਖਾਉਣੀ ਚਾਹੀਦੀ ਆ, ਕਿਉਂਕਿ ਜੋ ਸਾਡੇ ਬੱਚਿਆਂ ਦੇ ਵਿੱਚ ਬਦਲਾਅ ਆਇਆ, ਉਹ ਦੁਬਾਰਾ ਆਪਣੇ ਬੱਚਿਆਂ ਦੇ ਵਿੱਚ ਰਿਸ਼ਤਿਆਂ ਦਾ ਅਹਿਸਾਸ ਜਿਹੜਾ ਇਸ ਫਿਲਮ ਨੂੰ ਦੇਖ ਕੇ।
ਸੁਪਰਹਿੱਟ ਸੀਗੇ ਜੀ। ਅੱਜ ਦੀ ਅਰਦਾਸ ਵਿੱਚ ਬਹੁਤ ਕੁਝ ਸਿੱਖਣ ਨੂੰ ਮਿਲਿਆ। ਅੱਜ ਦੀ ਨੌਜਵਾਨ ਪੀੜ੍ਹੀ ਨੂੰ ਪੰਮੇ ਬਾਈ ਨੇ ਜੋ ਕਿਰਦਾਰ ਕੀਤਾ, ਆਪਣਾ ਜੋ ਨਿਭਾਇਆ ਰੋਲ, ਧੀਆਂ ਵਾਸਤੇ ਬਹੁਤ ਵੱਡੀ, ਬਹੁਤ ਦੇਣ ਆ। ਜੇ ਬੰਦਾ ਸਮਝਦਾ ਹੋਵੇ, ਇਮੋਸ਼ਨਲ ਕਰਤਾ ਇਹਦੇ ਸੀਨ ਨੇ। ਬਾਕੀ ਸਾਰੇ ਕਰੈਕਟਰ ਵਧੀਆ, ਬਹੁਤ ਵਧੀਆ ਜੀ।
ਬਾਬਾ ਜੀ, ਕਿਹੋ ਜਿਹੀ ਲੱਗੀ ਹੈ ਫਿਲਮ ਤਾਂ ਅਰਦਾਸ?
ਬਹੁਤ ਵਧੀਆ ਜੀ, ਆਉਣ ਵਾਲੇ ਸਮੇਂ ਲਈ ਬੱਚਿਆਂ ਲਈ ਵਧੀਆ ਆ। ਬੱਚਿਆਂ ਨੂੰ ਇਹਦੇ ਵਿੱਚ ਸਿੱਖਿਆ ਮਿਲੂਗੀ ਵੀ ਆਪਣੇ ਮਾਂ-ਬਾਪ ਦੀ ਸੇਵਾ ਕਿੱਦਾਂ ਕਰਨੀ ਹੈ।
ਸਾਨੂੰ ਦੱਸਿਓ, ਪਹਿਲਾਂ ਤੁਸੀਂ ਕੁੱਟ ਕੱਟ ਲਿਓ ਜਿੰਨਾ ਕੁੱਟਣਾ, ਫਿਰ ਘਰੇ ਆ ਕੇ ਅਸੀਂ ਛਿੱਤਰ ਫੇਰਾਂਗੇ। ਅੱਜ ਜ਼ਮਾਨਾ ਚੇਂਜ ਹੋ ਗਿਆ। ਅੱਜ ਮਾਂ-ਬਾਪ ਗਲ ਪੈਂਦੇ ਨੇ ਬੱਚਿਆਂ ਦੇ, ਹੈਂ, ਟੀਚਰਸ ਦੇ, ਤੁਸੀਂ ਸਾਡੇ ਮੁੰਡੇ ਨੂੰ ਹੱਥ ਕਿਉਂ ਲਾਇਆ, ਤੁਸੀਂ ਇਹ ਕਿਉਂ ਲਾਇਆ? ਪਰ ਸਾਨੂੰ ਸਾਡੇ ਟੀਚਰ ਜਿਹੜੇ ਕੁੱਟਦੇ ਹੁੰਦੇ ਸੀ, ਜਿਹੜੇ ਇੱਥੇ ਮਾਰਦੇ ਸੀ, ਜਿਹੜੇ ਉਂਗਲਾਂ 'ਚ ਪੈਨਸਲ ਫਸਾ ਕੇ ਅਸੀਂ ਐਂ ਮੇਲਣ ਲਾ ਦਿੰਦੇ ਸੀਗੇ, ਉਹ ਸਾਨੂੰ ਪਿਆਰ ਆਉਂਦਾ ਉਹਨਾਂ ਦਾ ਅੱਜ, ਕਿ ਸਾਨੂੰ ਜ਼ਿੰਦਗੀ ਜਿਉਣੀ ਉਹਨਾਂ ਨੇ ਸਿਖਾਈ ਆ, ਸਾਨੂੰ ਡਿਸਿਪਲਿਨ ਉਹਨਾਂ ਨੇ ਸਿਖਾਇਆ, ਸਾਨੂੰ ਮਾਂ-ਬਾਪ ਕੀ ਹੁੰਦੇ ਨੇ ਸਾਨੂੰ ਉਹਨਾਂ ਨੇ ਸਿਖਾਇਆ। ਸਾਡੇ ਮਾਂ-ਬਾਪ ਨੇ ਸਾਨੂੰ ਇਹ ਸਿਖਾਇਆ ਕਿ ਟੀਚਰ ਕੀ ਹੁੰਦੇ ਨੇ, ਉਹ ਸਿਖਾਇਆ। ਟੀਚਰ ਸਾਡੇ ਦੂਜੇ ਮਾਂ-ਬਾਪ, ਉਹ ਮੇਰੇ ਪਾਪਾ ਦਾ ਮੈਨੂੰ ਸਿਖਾਇਆ ਹੋਇਆ ਸੰਸਕਾਰ ਨੇ ਜਿਹੜੇ ਉਹ ਘਰੋਂ ਹੁੰਦੇ ਸੀ। ਮੇਰੇ ਯਾਦ ਹੈ, ਮੈਂ ਛੋਟਾ ਜਿਹਾ ਹੁੰਦਾ ਸੀ, 19 ਕੁ ਸਾਲ ਦਾ, ਮੈਂ ਬੰਬੇ ਗਿਆ ਸੀ। ਉੱਥੇ ਮੈਨੂੰ ਪੀ.ਐਲ. ਸੰਤੋਸ਼ੀ ਸਾਹਿਬ ਮਿਲੇ, ਰਾਜਕੁਮਾਰ ਸੰਤੋਸ਼ੀ ਦੇ ਫਾਦਰ। ਉਸ ਸਮੇਂ ਉਹਨਾਂ ਦਾ ਥੋੜ੍ਹਾ ਜਿਹਾ ਡਾਊਨਫਾਲ ਸੀਗਾ। ਉਹ ਸਾਡੇ ਨਾਲ ਕਹਿੰਦੇ ਵੀ ਬੇਟਾ, ਸ਼ਾਮ ਨੂੰ ਪੈਗ
ਸਰ, ਨਵਾਂ ਇੱਕ ਤਾਂ ਇਹ ਜਰਨੀ ਹੈ, ਪਰਿਵਾਰਿਕ ਜਰਨੀ ਤਾਂ ਹੈ ਹੀ, ਬਹੁਤ ਸਾਰੇ ਪਰਿਵਾਰਾਂ ਦੀ ਸਟੋਰੀ ਤਾਂ ਹੈ ਹੀ, ਉਹਦੇ ਨਾਲ ਨਾਲ ਰੋਡ ਜਰਨੀ ਹੈ ਜੀ। ਅਸੀਂ ਸਾਰੇ ਪੰਜਾਬ ਤੋਂ ਰਾਜਸਥਾਨ ਹੁੰਦੇ ਹੋਏ, ਐਮਪੀ ਹੁੰਦੇ ਹੋਏ ਤਖਤ ਸ੍ਰੀ ਹਜ਼ੂਰ ਸਾਹਿਬ ਪਹੁੰਚਦੇ ਹਾਂ। ਉਹ ਤੋਂ ਸਪੈਸ਼ਲ ਤਾਂ ਕੁਛ ਹੈ ਹੀ ਨਹੀਂ, ਹੈ ਨਾ? ਉਹ ਸਭ ਤੋਂ ਖਾਸ ਇਸ ਫਿਲਮ 'ਚ ਦੇਖਣ ਨੂੰ ਮਿਲੂਗਾ। ਜਿਹੜੇ ਦੇਸ਼ਾਂ ਵਿਦੇਸ਼ਾਂ 'ਚ ਤੇ ਜਿਹੜੇ ਆਪਣੇ ਪੰਜਾਬ 'ਚ ਵੀ ਬੱਚੇ, ਬਜ਼ੁਰਗ, ਬਹੁਤ ਸਾਰੇ ਪਰਿਵਾਰ ਹੈ ਜਿਨ੍ਹਾਂ ਨੇ ਤਖਤ ਸ੍ਰੀ ਹਜ਼ੂਰ ਸਾਹਿਬ ਦੇ ਦਰਸ਼ਨ ਨਹੀਂ ਕੀਤੇ, ਤਾਂ ਉਹ ਤਾਂ ਉਹ ਕਰਕੇ ਤਾਂ ਤੁਸੀਂ ਨਿਹਾਲ ਹੋ ਜਾਓਗੇ। ਹਾਂਜੀ।
ਬਿਲਕੁਲ। ਕੀ ਲੱਗਦਾ ਹੈ ਕਿ ਪੰਜਾਬੀ ਸਿਨੇਮਾ ਦਾ ਇੱਕ ਨਵਾਂ ਚੈਪਟਰ ਸ਼ੁਰੂ ਹੋ ਰਿਹਾ, ਜਿੱਥੇ ਪਹਿਲਾਂ ਕਾਮੇਡੀ ਫਿਲਮਸ ਆ ਰਹੀਆਂ ਸੀਗੀਆਂ ਜਾਂ ਹੋਰ ਡਰਾਮੈਟਿਕ ਫਿਲਮਸ ਆ ਰਹੀਆਂ ਸੀ, ਹੁਣ ਇਤਿਹਾਸਿਕ ਫਿਲਮਾਂ ਲਗਾਤਾਰ ਆ ਰਹੀਆਂ, ਸੁਪਰ ਡੁਪਰ ਹਿੱਟ ਜਾ ਰਹੀਆਂ ਨੇ। ਕੀ ਲੱਗਦਾ ਨਵੀਂ ਜਨਰੇਸ਼ਨ ਇਸ ਚੀਜ਼ ਨੂੰ ਐਕਸੈਪਟ ਕਰ ਰਹੀ ਹੈ?
ਬਿਲਕੁਲ ਸਰ, ਬਿਲਕੁਲ ਐਕਸੈਪਟ ਕਰ ਰਹੀ ਹੈ ਨਵੀਂ ਜਨਰੇਸ਼ਨ। ਨਵੇਂ ਜਿਹੜੇ ਨਿਊ ਏਜ ਸਟੋਰੀ ਟੈਲਰਸ ਆ ਰਹੇ ਆ, ਉਹਨਾਂ ਨੂੰ ਹੱਲਾਸ਼ੇਰੀ ਵੀ ਪੂਰੀ ਦੇ ਰਹੀ ਹੈ। ਛੋਟੀਆਂ ਫਿਲਮਾਂ ਨੂੰ ਵੀ ਕੰਟੈਂਟ ਹੀਰੋ ਹੈ ਅੱਜ ਕੱਲ੍ਹ, ਹੈ ਨਾ? ਤੇ ਨਵੇਂ ਡਾਇਰੈਕਟਰਸ, ਨਵੇਂ ਐਕਟਰਸ, ਨਵੇਂ ਥੀਏਟਰ ਵਾਲੇ ਬੱਚੇ ਸਾਰੇ ਆ ਰਹੇ ਆ ਤੇ ਬਿਲਕੁਲ ਬਹੁਤ ਉਮੀਦ ਹੈ ਕਿ ਪੰਜਾਬੀ ਫਿਲਮ ਇੰਡਸਟਰੀ ਬਹੁਤ ਫਲਰਿਸ਼ ਕਰੂਗੀ। OTTs ਆ ਰਹੇ ਹੈ ਪੰਜਾਬ 'ਚ ਤੇ ਆਡੀਅੰਸ ਵੱਧ ਚੜ੍ਹ ਕੇ ਸਾਨੂੰ ਹੁੰਗਾਰਾ ਦੇ ਰਹੀ ਹੈ ਪੰਜਾਬੀ ਫਿਲਮਾਂ ਨੂੰ, ਤਾਂ ਜ਼ਰੂਰ ਇਹ ਵੀ ਕੰਟੈਂਟ ਆਪਣਾ ਵਧੀਆ ਬਣ ਕੇ ਆਊਗਾ ਗਾਂਹ ਦੀਆਂ, ਹਨਾ? ਹਾਂਜੀ।
ਤੁਹਾਡਾ ਇਸ ਫਿਲਮ ਦੇ ਵਿੱਚ ਕੀ ਕਿਰਦਾਰ ਹੈ ਔਰ ਤੁਹਾਨੂੰ ਕਿੰਨੀ ਕੁ ਮਿਹਨਤ ਕਰਨੀ ਪਈ ਹੈ ਇਸ ਫਿਲਮ ਦੇ ਵਿੱਚ ਆਪਣੇ ਆਪ ਨੂੰ ਫਿੱਟ ਕਰਨ ਦੇ ਲਈ?
Weight gain. Sir, ਮੇਰਾ ਕਿਰਦਾਰ, ਜਿੱਦਾਂ ਕਿ ਮੈਂ ਦੱਸਿਆ ਕਿ ਪਰਿਵਾਰਾਂ ਦੀ ਕਹਾਣੀ ਹੈ ਤੇ ਮੇਰਾ ਵੀ ਇੱਕ ਪਰਿਵਾਰ ਹੈ।